ਹੈ, ਤੁਸੀਂ ਦੇਖੋ ਕਿ ਕਿੰਨਾ ਵੱਡਾ ਬੈਡ ਸੀਨ ਹੈ। ਆਹ ਕਾਰ ਰੁਕਦੀ ਹੈ। ਸੋ ਇਹ ਕਿਹੜਾ ਏਰੀਆ Brampton ਦਾ, ਗੁਰਪ੍ਰੀਤ ਜੀ? Please kindly come to mic.
Mayfield ਤੇ ਗੋਰਵੇ ਦਾ।
ਸੋ ਆਹ ਦੇਖ ਲਓ ਕਿ ਮੇਫੀਲਡ ਗੋਰਵੇ ਦੇ ਏਰੀਏ ਦੇ ਵਿੱਚ ਇਹ ਦੋਨੇ ਭਰਾ ਪਹਿਲਾਂ ਸਨੋ ਕਾਰ ਤੋਂ ਬਰੋਸ਼ਨਾ ਉਠਾਉਂਦੇ ਨੇ। ਆਹ ਕਾਲ ਜ਼ਾਲਮਾਂ ਦੀ, ਜ਼ੁਲਮ ਜਿਨ੍ਹਾਂ ਨੇ ਕੀਤਾ, ਆਏ ਆ, ਤਾਂ ਦੇਖ ਲਓ ਕਿ ਉੱਥੋਂ ਹੀ ਗੱਡੀਆਂ, ਤਾਂ ਆ ਇੱਕ ਭੱਜ ਗਿਆ ਅੰਦਰ, ਇੱਕ ਨੂੰ ਉੱਥੇ ਹੀ। ਆਹ ਦੇਖ ਲਓ, ਆਹ ਹਾਲ ਹੈ ਇਸ ਸ਼ਹਿਰ ਦਾ, Brampton ਸ਼ਹਿਰ ਦਾ। ਤੁਸੀਂ ਮੈਨੂੰ ਦੱਸੋ ਕਿ ਜਿਹੜੀ ਸਰਕਾਰ ਹੈ ਇੱਥੋਂ ਦੀ, ਇਹ ਨਿਕੰਮੀ ਹੈ ਜਾਂ ਇਹ ਸਰਕਾਰ ਜਿਹੜੀ ਜ਼ਿੰਮੇਵਾਰ ਸਰਕਾਰ ਆ? ਮੈਂ ਜ਼ਿੰਮੇਵਾਰ ਨਹੀਂ ਹੈ, ਨਾ ਤੁਸੀਂ ਹੋ। ਤੁਸੀਂ ਆਪਾਂ ਸਾਰੇ ਜ਼ਿੰਮੇਵਾਰ ਤਾਂ ਦੇ ਹਾਂ ਕਿ ਅਸੀਂ ਜਦੋਂ ਸਰਕਾਰਾਂ ਚੁਣਦੇ ਹਾਂ ਤਾਂ ਅਸੀਂ ਸਿਰਫ ਆਪਣੇ ਮਤਲਬ ਨੂੰ ਦੇਖਦੇ ਹਾਂ ਕਿ ਸਾਡਾ ਕੋਈ ਮੈਂਬਰ ਆ ਜਾਊਗਾ। ਤੁਹਾਨੂੰ ਸਿਰਫ ਸਿਰਫ ਐਮਪੀ ਤੱਕ ਕੀ ਕੰਮ ਆ ਕਿ ਸਾਡਾ ਬੰਦਾ ਲੰਘਾ ਦਿਓ, ਹੋਰ ਕੋਈ ਕੰਮ ਨਹੀਂ। ਇੱਥੋਂ ਦੀ ਫੈਸਿਲਿਟੀਜ਼ ਬਾਰੇ, ਇੱਥੋਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਕਦੇ ਕੋਈ ਗੱਲ ਕਰਦਾ ਆ? ਕਦੇ ਕੋਈ ਐਮਪੀ ਦੁੱਖ ਸੁਣਦਾ ਤੁਹਾਡੇ ਘਰ ਆਣ ਕੇ, ਤੁਹਾਡੇ ਇਲਾਕੇ ਦੁੱਖ ਸੁਣਦਾ ਆ? ਸਿਰਫ ਸਿਰਫ ਬੈਗ ਪਾਇਆ, ਜਹਾਜ਼ 'ਚ ਬੈਠੇ ਗਏ ਆ, ਝੂਟੇ ਲੈ ਰਹੇ ਨੇ ਮੁਫਤ ਦੇ। ਤੁਹਾਡੀ ਟੈਕਸ ਪੇਅਰ ਮਨੀ ਜਿਹੜੀ ਆ, ਇਕਨੋਮੀ ਕਲਾਸ ਨਹੀਂ ਬੈਠਦੇ।